ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਨਵੀਂ ਅਪਡੇਟ ਲੈ ਕੇ। ਸੋ ਅੱਜ ਵਾਲੀ ਜਿਹੜੀ ਵੀਡੀਓ ਦੋਸਤੋ, ਉਹ 5994 ਈਟੀਟੀ ਕੇਡਰ ਵਾਸਤੇ ਬਹੁਤ ਜ਼ਰੂਰੀ ਜਿਹੜੀ ਵੀਡੀਓ ਆ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਬਾਕੀ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ 5994 ਦੀ ਬੜੀ ਇੰਪੋਰਟੈਂਟ ਜਿਹੜੀ ਜਾਣਕਾਰੀ ਉਹ ਨਿਕਲ ਕੇ ਆਈ ਹੈ। ਸਕੂਲ ਸਿੱਖਿਆ ਵਿਭਾਗ ਅਧੀਨ 5994 ਕੈਡਰ ਦੀ ਜਿਹੜੀਆਂ ਭਰਤੀ ਹੋਈ ਸੀ, ਇਹ ਦੋਸਤੋ ਜਿਹੜੀ ਭਰਤੀ ਸਪੈਸ਼ਲ ਉਹ ਹੈਂਡੀਕੈਪਟ ਆਰਥੋ ਕੈਟਾਗਰੀ ਦੇ ਉਮੀਦਵਾਰਾਂ ਦੀ ਸਕਰੂਟਨੀ ਮਿਤੀ 21/8/2025 ਨੂੰ ਅਤੇ 28/8/2025 ਨੂੰ ਕਰਵਾਈ ਗਈ ਸੀ। ਉਸ ਵਿੱਚ ਹੇਠ ਲਿਖੇ ਉਮੀਦਵਾਰਾਂ ਦੀ ਅਪੰਗਤਾ ਤੇ ਸਕਰੂਟਨੀ ਸਮੇਂ ਹਾਜ਼ਰ ਡਾਕਟਰ ਵੱਲੋਂ ਰੀਅਸੈਸ ਕਰਾਉਣ ਲਈ ਇੰਤਜ਼ਾਰ, ਸੌਰੀ, ਜਿਹੜਾ ਇਤਰਾਜ਼ ਲਗਾਏ ਗਏ ਨੇ। ਸੋ ਦੋਸਤੋ, ਭਾਵ ਕਿ 5994 ਈਟੀਟੀ ਕੇਡਰ ਦੇ ਵਿੱਚ ਜਿਹੜੇ ਵੀ ਭੈਣ ਭਰਾ ਹੈਂਡੀਕੈਪਟ ਕੋਟੇ ਦੇ ਵਿੱਚ ਜਿਹੜੇ ਸਿਲੈਕਟ ਹੋਏ ਸੀ, ਸੋ ਉਹਨਾਂ ਦੀ ਜਿਸ ਤਰ੍ਹਾਂ ਜਿਵੇਂ ਸਕਰੂਟਨੀ ਹੋਈ ਹੈ, ਤਾਂ ਸਕਰੂਟਨੀ ਦੇ ਸਮੇਂ ਥੋੜ੍ਹੀ ਬਹੁਤ ਸ਼ੱਕ ਦੇ ਆਧਾਰ 'ਤੇ ਜਿਹੜਾ ਉਹਨਾਂ ਨੂੰ ਮਤਲਬ ਅਜੇ ਕੁਆਲੀਫਾਈ ਨਹੀਂ ਕੀਤਾ ਗਿਆ, ਠੀਕ ਹੈ ਜੀ। ਥੋੜ੍ਹਾ ਬਹੁਤ ਡਾਊਟ ਜਿਹੜੇ ਉਹ ਰੱਖੇ ਗਏ, ਜਿਸ ਕਰਕੇ ਉਹਨਾਂ ਦੀ ਦੁਬਾਰਾ ਰੀਅਸੈਸ ਹੋਣੀ ਹੈ, ਭਾਵ ਦੁਬਾਰਾ ਤੋਂ ਜਿਹੜੀ ਉਹ ਜਾਂਚ ਹੋਣੀ ਹੈ। ਸੋ ਉਸ ਦੇ ਲਈ ਇਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਜਿਹੜਾ ਉਹ ਦੁਬਾਰਾ ਤੋਂ ਬੁਲਾਇਆ ਗਿਆ, ਠੀਕ ਹੈ ਜੀ। ਸੋ ਦੋਸਤੋ, ਤੁਹਾਡੇ ਨਾਲ ਦੱਸ ਦਈਏ ਆਪਾਂ, ਮਦਨ ਲਾਲ ਤੋਂ ਸ਼ੁਰੂ ਹੋ ਕੇ ਤਕਰੀਬਨ ਜਿਹੜੇ ਸੀਰੀਅਲ ਨੰਬਰ ਦੇ ਰਜਿਸਟ੍ਰੇਸ਼ਨ ਨੰਬਰ ਹੈ 2236283 ਤੋਂ ਜਿਹੜੇ ਹੈਗੇ ਸ਼ੁਰੂ ਹੋਏ ਹੈ, ਤਾਂ ਤਕਰੀਬਨ ਤਕਰੀਬਨ 28 ਕੈਂਡੀਡੇਟਸ ਨੇ, ਠੀਕ ਹੈ ਜੀ, ਜਿਹੜੇ ਹੈਂਡੀਕੈਪਟ ਕੋਟੇ ਦੇ ਵਿੱਚ ਆਏ ਹੈ ਅਤੇ ਇਹਨਾਂ ਦੇ ਡਾਕੂਮੈਂਟਸ 'ਤੇ ਕਿਤੇ ਥੋੜ੍ਹਾ ਡਾਊਟ ਹੈ, ਜਿਨ੍ਹਾਂ ਨੂੰ ਕਲੀਅਰ ਕਰਨ ਦੇ ਲਈ ਦੁਬਾਰਾ ਇਹਨਾਂ ਨੂੰ ਬੁਲਾਇਆ ਗਿਆ। ਸੋ ਬੁਲਾਇਆ ਕਦੋਂ ਗਿਆ ਅਤੇ ਕਿੱਥੇ ਪਹੁੰਚਣਾ ਤੁਸੀਂ, ਉਹ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਲਈ ਉਕਤ ਉਮੀਦਵਾਰਾਂ ਦੇ ਅਪੰਗਤਾ ਸੰਬੰਧੀ ਜਾਂਚ ਕਰਨ ਲਈ ਮੈਡੀਕਲ ਬੋਰਡ ਦਾ ਗਠਨ ਕੀਤਾ ਗਿਆ ਹੈ। ਉਕਤ ਉਮੀਦਵਾਰ ਮਿਤੀ 30/9 ਜਿਹੜਾ ਹੈਗਾ ਸਿਵਲ ਹਸਪਤਾਲ, ਕਮਰਾ ਨੰਬਰ 14, ਫੇਜ 6, SAS ਨਗਰ ਵਿਖੇ 9 ਵਜੇ ਆਪਣਾ ਅਪੰਗਤਾ ਦੇ ਅਸਲ ਸਰਟੀਫਿਕੇਟ ਲੈ ਕੇ ਨਿੱਜੀ ਤੌਰ 'ਤੇ ਹਾਜ਼ਰ ਹੋਣਾ ਯਕੀਨੀ ਬਣਾਉਣਗੇ। ਇਸ ਤੋਂ ਬਾਅਦ ਉਪਰੋਕਤ ਉਮੀਦਵਾਰਾਂ ਵਿੱਚੋਂ ਕਿਸੇ ਵੀ ਉਮੀਦਵਾਰ ਨੂੰ ਦੁਬਾਰਾ ਮੌਕਾ ਨਹੀਂ ਦਿੱਤਾ ਜਾਵੇਗਾ। ਮੈਡੀਕਲ ਬੋਰਡ ਅੱਗੇ ਗੈਰ ਹਾਜ਼ਰ ਰਹਿਣ ਵਾਲੇ ਉਮੀਦਵਾਰਾਂ ਦੀ ਪਾਤਰਤਾ ਰੱਦ ਕਰ ਦਿੱਤੀ ਜਾਵੇਗੀ। ਸੋ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜਾ ਪੱਤਰ ਇਹਨਾਂ ਹੈਂਡੀਕੈਪਟ ਭੈਣ ਭਰਾਵਾਂ ਦੇ ਲਈ ਆਇਆ ਕਿ ਜਿਹੜੇ 5994 ਦੇ ਵਿੱਚ ਭਰਤੀ ਹੋਏ ਆ ਕੋਟੇ ਦੇ ਵਿੱਚ, ਸੋ ਉਹਨਾਂ ਨੂੰ ਇੱਕ ਲਾਸਟ ਮੌਕਾ ਹੋਰ ਦਿੱਤਾ ਜਾ ਰਿਹਾ ਕਿ ਆਪਣੀ ਜਿਹੜੀ ਉਹ ਰੀਅਸੈਸ, ਭਾਵ ਦੁਬਾਰਾ ਤੋਂ ਜਿਹੜੀ ਜਾਂਚ ਉਹ ਕਰਾ ਲੈਣ, ਆਪਣੇ ਅਸਲ ਦਸਤਾਵੇਜ਼ ਜਿਹੜੇ ਉਹ ਲੈ ਕੇ ਹਾਜ਼ਰ ਹੋਣਗੇ, ਜਿਹੜਾ ਹੈਗਾ ਮਿਤੀ 30 ਤਰੀਕ ਨੂੰ, ਠੀਕ ਹੈ ਜੀ, ਸਵੇਰੇ 9 ਵਜੇ, ਕਮਰਾ ਨੰਬਰ 14, ਫੇਜ਼ 8 6 ਦੇ ਵਿੱਚ। ਸੋ ਸਾਰੇ ਹੀ ਭੈਣ ਭਰਾ ਆਪਣੇ ਅਸਲ ਸਰਟੀਫਿਕੇਟ ਲੈ ਕੇ ਜ਼ਰੂਰ ਪਹੁੰਚੋ, ਇਹ ਆਖਰੀ ਮੌਕਾ ਹੈ। ਇਸ ਤੋਂ ਬਾਅਦ ਉਮੀਦਵਾਰਾਂ ਦੀ ਜਿਹੜੀ ਹੈਗੀ ਹੈ ਸੀਨੀਅਰਤਾ ਲਾ ਲਓ ਜਾਂ ਉਹਨਾਂ ਦੀ ਜਿਹੜਾ ਹੱਕ ਹੈ ਉਹ ਰੱਦ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਭੈਣ ਭਰਾ ਕਿਸੇ ਦਾ ਆਪਾਂ ਨੁਕਸਾਨ ਨਾ ਹੋਵੇ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਸੋ ਜੇਕਰ ਤੁਹਾਡੇ ਕੋਈ ਵਿਚਾਰ ਹੁੰਦੇ ਆ ਜਾਂ ਸੁਝਾਅ ਹੁੰਦਾ, ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸੁਝਾਅ ਜ਼ਰੂਰ ਦਿਆ ਕਰੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਹਾਈਪ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।